ਰੱਬੀ ਰੂਹ ਤੁਰੀ ਆ ਰਹੀ ਆ ਦੁੱਖ ਨਾਨਕਸਰ ਗੁਰਦੁਆਰਾ ਧੂਰੀ। ਦੇਖੋ ਰਾਤ ਨੂੰ ਤੇ ਆਉਂਦੀ ਆਉਂਦੀ ਪਰਛਾਵੇਂ 'ਚ ਖਤਮ ਹੋ ਜੂਗੀ ਇਹ ਰੂਹ। ਤੇ ਆਹ ਦੇਖੋ ਤੁਰੇ ਆਉਂਦੀ ਰੂਹ, ਆਹ ਤੁਰੀ ਆ ਰਹੀ ਆ। ਦੇਖੋ ਟਰੱਕ ਦੇ ਟਾਇਰ ਸਾਰਾ ਕੁਝ ਸਹੀ ਦਿਖ ਰਿਹਾ। ਇਹ ਦੇਖੋ ਬੰਦਾ ਗਾਇਬ ਹੋ ਜਾਣਾ ਆਉਂਦਾ ਆਉਂਦਾ। ਇਹ ਦੇਖੋ ਲਓ ਬੰਦਾ ਪਰਛਾਵੇਂ 'ਚ ਆ ਗਿਆ, ਮੱਥਾ ਟੇਕਣ ਆਇਆ ਜਾਂ ਕੋਈ ਰੱਬੀ ਰੂਹ ਤੀ, ਇਹ ਹੁਣ ਰੱਬ ਜਾਣਦਾ ਪਰਮਾਤਮਾ ਜਾਣਦਾ। ਟਾਇਰ ਦਿਖ ਰਹੇ ਨੇ, ਸਾਰਾ ਕੁਝ ਦਿਖ ਰਿਹਾ, ਬੰਦਾ ਗਾਇਬ ਹੋ ਗਿਆ। ਨਾਨਕਸਰ ਗੁਰਦੁਆਰਾ ਸਾਹਿਬ ਰੱਬੀ ਰੂਹਾਂ ਮੱਥਾ ਟੇਕਣ ਆਉਂਦੀਆਂ ਨੇ ਰਾਤ ਨੂੰ। ਇਹ ਦੇਖਿਓ ਹੁਣ ਬੰਦਾ ਟਰੱਕ ਲਵੇ ਆ ਕੇ ਪਰਛਾਵੇਂ ਦੇ ਵਿੱਚ ਹੋ ਜਾਣਾ, ਤੁਰਿਆ ਆਉਂਦਾ ਬੰਦਾ ਪਰਛਾਵਾਂ ਛੱਡ ਜਾਣਾ। ਦੇਖੋ ਦੇਖੋ ਪਰਛਾਵੇਂ 'ਚ ਰਹਿ ਗਿਆ ਬੰਦਾ। ਐਂ ਆਉਂਦੀਆਂ ਨੇ ਦੇਖੋ ਰੱਬੀ ਰੂਹਾਂ। ਆਹ ਦੇਖੋ ਖਤਮ ਹੋ ਗਿਆ ਪਰਛਾਵਾਂ, ਉਹ ਤੁਰਿਆ ਜਾਂਦੇ ਦਾ ਪਤਾ ਲੱਗਦਾ। ਦੁਬਾਰੇ ਦਿਖਾਉਣਾ ਤੁਹਾਨੂੰ ਥੋੜ੍ਹਾ ਜਿਹਾ ਫਿਰ।
ਬਹੁਤ ਚੀਜ਼ਾਂ ਵਾਇਰਲ ਕਰ ਰਹੇ ਨੇ, ਕੋਈ ਚੀਜ਼ ਇਹੋ ਜਿਹੀ ਨਹੀਂ ਹੈਗੀ ਵੀ ਜਿਹੜੀ ਤੁਹਾਨੂੰ ਕੈਪਚਰ ਹੋ ਜਾਂਦੀ ਸੀ।
ਕੀ ਆ ਗਈ ਤੁਹਾਨੂੰ? ਇੱਕ ਵਾਰੀ ਹੱਥ ਰੱਖ ਫੇਰ ਉਹਨੂੰ ਜੇ ਮੂਹਰੇ ਉਹ ਚੱਕ ਲਈ, ਚੱਕ ਲਈ, ਇਸ ਨੂੰ ਚੱਲੀ ਜਾਊਗਾ। ਟਰੱਕ ਦੂਰ ਆ ਬਾਈ।
ਬਾਬਾ ਜਸਵੀਰ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਨਾਨਕਸਰ ਸਾਹਿਬ, ਜਨਤਾ ਨਗਰ ਧੂਰੀ।
ਬਾਬਾ ਜੀ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਅ, ਰੱਬੀ ਰੂਹ ਵਾਲੀ, ਕੀ ਹੈ ਸੱਚਾਈ ਉਹਦੀ ਅਸਲ 'ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਕੱਤੀ ਦਸੰਬਰ ਨੂੰ ਨਵੇਂ ਸਾਲ ਦਾ ਗੁਰਦੁਆਰਾ ਸਾਹਿਬ ਵਿਖੇ ਪ੍ਰੋਗਰਾਮ ਚੱਲ ਰਿਹਾ ਸੀਗਾ, ਉਸ ਦੇ ਵਿੱਚ ਗਿਆ ਸਵਾ ਗਿਆਰਾਂ ਵਜੇ ਦੇ ਤਕਰੀਬਨ ਜੋ ਸਿੰਘ ਇੱਕ ਮੱਥਾ ਟੇਕਣ ਆ ਰਿਹਾ ਗੁਰਦੁਆਰੇ, ਉਹ ਜੋ ਕੈਮਰੇ ਦੇ ਵਿੱਚੋਂ ਕੈਮਰੇ ਦੇ ਵਿੱਚੋਂ ਰਿਕਾਰਡਿੰਗ ਲਈ ਗਈ ਹੈ, ਉਹ ਕੈਮਰੇ ਦੀ ਤਕਨੀਕੀ ਫਾਲਟ ਕਰਕੇ ਉਹ ਗਲਤ ਰਿਕਾਰਡਿੰਗ ਹੋ ਸੀ ਹੋ ਗਈ ਸੀਗੀ ਤੇ ਉਹ ਬੰਦਾ ਇੱਥੇ ਗਾਇਬ ਵੀ ਹੁੰਦਾ ਦਿਖ ਰਿਹਾ ਉਹਦੇ ਵਿੱਚ। ਜਦੋਂ ਅਸੀਂ ਇਸ ਦੀ ਸੱਚਾਈ ਜਾਣਨ ਵਾਸਤੇ ਨਾਲ ਦੇ ਕੈਮਰੇ ਚੈੱਕ ਕੀਤੇ ਤਾਂ ਉਹ ਬੰਦਾ ਗੁਰਦੁਆਰਾ ਸਾਹਿਬ ਵਿਖੇ ਆਉਂਦਾ ਵੀ ਦਿਸ ਰਿਹਾ ਹੈ ਤੇ ਅੰਦਰ ਮੱਥਾ ਟੇਕਣ ਵੀ ਜਾਂਦਾ ਦਿਸ ਰਿਹਾ ਹੈ। ਇਹ ਕੋਈ ਐਡਿਟ ਕੋਈ ਕੀਤੀ ਹੋਈ ਵੀਡੀਓ ਨਹੀਂ ਹੈਗੀ, ਇਹ ਇਹ ਕੈਮਰੇ ਦੀ ਫਾਲਟ ਕਰਕੇ ਜੋ ਬੰਦਾ ਆਉਂਦਾ ਗਾਇਬ ਹੋ ਗਾਇਬ ਹੋ ਗਿਆ, ਇਸ ਕਰਕੇ ਇਹ ਕੈਮਰੇ ਦੀ ਫਾਲਟ ਕਰਕੇ ਇਹ ਹੋਇਆ ਹੈ। ਇਹ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਇਹ ਕੋਈ ਉਹ ਰੱਬੀ ਰੂਹ ਵਾਲੀ ਗੱਲ ਨਹੀਂ ਹੈਗੀ। ਇਹ ਬੰਦਾ ਸਾਬਤ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਇਆ ਹੈ ਤੇ ਸਮਾਗਮ ਵਿੱਚ ਹਾਜ਼ਰੀ ਭਰੀ ਆ ਉਸਨੇ, ਤੇ ਕੈਮਰੇ ਦੀ ਤਕਨੀਕੀ ਫਾਲਟ ਕਰਕੇ ਹੋਇਆ ਹੈ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।